ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਾਂ ਮਟਰ ਬੀਜੇ ਸੀ, ਇਹ ਤਕਰੀਬਨ ਇੱਕ ਮਹੀਨੇ ਦੇ ਹੋ ਗਏ ਨੇ। ਜਿਸ ਦਿਨ ਆਪਾਂ ਸ਼ਾਮ ਨੂੰ ਬੀਜੇ ਸੀ ਤੇ ਰਾਤ ਨੂੰ ਤਕਰੀਬਨ ਉਸੇ ਰਾਤ ਨੂੰ ਮੀਂਹ ਪੈ ਗਿਆ ਸੀ, ਤੇ ਇਸ ਕਰਕੇ ਦੂਜਾ ਪਾ ਜਿਹੜਾ ਆਪਾਂ ਪਹਿਲਾ ਪਾਣੀ ਦਿੱਤਾ, ਫਿਰ ਆਪਾਂ ਹਫ਼ਤਾ ਰੋਕ ਕੇ ਦਿੱਤਾ ਸੀ। ਪਹਿਲਾ ਪਾਣੀ ਮੀਂਹ ਦਾ ਹੀ ਪੈ ਗਿਆ ਸੀ ਤੇ ਉਸ ਤੋਂ ਬਾਅਦ ਆਪਾਂ ਦੂਜਾ ਪਾਣੀ ਦੇ ਰਹੇ ਹਾਂ ਅੱਜ। ਤੇ ਇਹ ਦੇਖੋ ਇਹਨਾਂ ਦੀ ਗਰੋਥ, ਇਹ ਫੁੱਲਾਂ ਤੇ ਆ ਗਏ ਨੇ, ਫੁੱਲ ਤਕਰੀਬਨ ਸਟਾਰਟ ਹੋ ਗਏ ਨੇ ਆਉਣੇ। ਤੇ ਇਹ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਫਲੀ ਪੈ ਕੇ ਤੇ ਟੁੱਟਣੇ ਸਟਾਰਟ ਹੋ ਜਾਣਗੇ। ਇੱਕ ਮਹੀਨੇ ਤੋਂ ਪਹਿਲਾਂ ਹੀ ਵੈਸੇ ਪੱਚੀ ਕੁ ਦਿਨਾਂ ਤੱਕ ਇਹ ਟੁੱਟਣੇ ਸਟਾਰਟ ਹੋ ਜਾਣਗੇ। ਥੋੜ੍ਹੇ ਜਿਹੇ ਮੀਂਹ ਪੈਣ ਕਰਕੇ ਥੋੜ੍ਹੇ ਜਿਹੇ ਘੱਟ ਉੱਗੇ ਨੇ, ਵੈਸੇ ਵੇਖੀਏ ਤਾਂ ਗਰੋਥ ਵਧੀਆ ਕੀਤੀ ਮਟਰਾਂ ਨੇ।